Audio Jungle.
Muktsar ਦੀਆਂ ਖੇਤੀ ਸੂਚਨਾਵਾਂ YouTube channel ਨਾਲ ਜੁੜੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਖੇਤੀਬਾੜੀ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਦੇ ਉੱਤੇ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਸਾਡੇ ਨਾਲ ਮੌਜੂਦ ਰਹਿਣਗੇ ਡਾਕਟਰ ਨਰਿੰਦਰਪਾਲ ਸਿੰਘ ਜੀ, ਜੋ ਕਿ ਖੇਤੀਬਾੜੀ ਵਿਕਾਸ ਅਫਸਰ ਬਲਾਕ ਗਿੱਦੜਬਾਹਾ ਵਿਖੇ ਆਪਣੀ ਸੇਵਾ ਨਿਭਾ ਰਹੇ ਹਨ। ਅੱਜ ਜਿਹੜਾ ਆਪਾਂ ਟੌਪਿਕ ਦੇ ਉੱਤੇ ਗੱਲਬਾਤ ਕਰਨੀ ਹੈ, ਉਹ ਹੈ ਜੇ ਫਾਰਮ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਜੱਜਾ ਫਾਰਮ ਵੀ ਕਹਿ ਦਿੰਦੇ ਹਾਂ। ਸੋ ਆਪਾਂ ਡਾਕਟਰ ਸਾਹਿਬ ਤੋਂ ਜਾਣਾਂਗੇ ਕਿ ਜੇ ਫਾਰਮ ਹੁੰਦਾ ਕੀ ਹੈ, ਇਸ ਦੀ ਕੀ ਮਹੱਤਤਾ ਹੈ ਤੇ ਕਿਸਾਨ ਵੀਰ ਜਿਹੜੇ ਜੇ ਫਾਰਮ ਆ ਉਹ ਕਿੱਥੋਂ ਬਣਵਾ ਸਕਦੇ ਹਨ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜੇ ਫਾਰਮ ਹੁੰਦਾ ਕੀ ਹੈ?
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਮੈਨੂੰ ਆਪਣੇ ਇਸ YouTube channel ਤੇ ਸੱਦਾ ਦਿੱਤਾ ਤੇ ਕਿਸਾਨ ਵੀਰਾਂ ਨਾਲ ਰੂਬਰੂ ਹੋਣ ਦਾ ਇੱਕ ਮੌਕਾ ਦਿੱਤਾ। ਸੋ ਜੋ ਆਪਣਾ ਅੱਜ ਦਾ ਵਿਸ਼ਾ ਜੇ ਫਾਰਮ, ਇਹਦੇ ਵਿੱਚ ਕਿਸਾਨ ਦਾ ਕਿਸਾਨ ਹੋਣ ਦਾ ਸਬੂਤ ਆ। ਇਹ ਨਹੀਂ ਕਿ ਮੈਂ ਪੱਚੀ ਕਿੱਲਿਆਂ ਦੀ, ਤੀਹ ਕਿੱਲਿਆਂ ਦੀ, ਪੈਂਤੀ, ਚਾਲੀ, ਸੌ ਕਿੱਲਿਆਂ ਦੀ ਖੇਤੀ ਕਰਦਾ ਤਾਂ ਮੈਂ ਕਿਸਾਨ ਹੋ ਗਿਆ। ਨਹੀਂ, ਕਿਸਾਨ ਹੋਣ ਦਾ ਸਬੂਤ ਮੇਰੇ ਕੋਲ ਜੇ ਫਾਰਮ, ਜਿਸ ਦੇ ਵਿੱਚ ਲਿਖਿਆ ਹੁੰਦਾ ਕਿ ਫਲਾਨੇ ਵਿਅਕਤੀ ਨੇ, ਫਲਾਨੇ ਕਿਸਾਨ ਨੇ ਕਿਸ ਮੰਡੀ ਦੇ ਵਿੱਚ, ਕਿਸ ਆੜ੍ਹਤੀ ਥਰੂ, ਕਿਹੜੀ ਤਰੀਕ ਨੂੰ ਕਿਹੜੀ ਉਪਜ ਕਿੰਨੇ ਰੇਟ ਤੇ ਕਿੰਨੇ ਸਰਕਾਰੀ ਖਰਚੇ ਅਦਾ ਕਰਕੇ ਵੇਚੀ ਆ, ਉਹ ਇੱਕ ਜੇ ਫਾਰਮ ਹੁੰਦਾ।
ਸੋ ਇਸ ਤੋਂ ਬਾਅਦ ਜੇ ਆਪਾਂ ਕਿਸਾਨ ਵੀਰਾਂ ਨੂੰ ਦੱਸਣਾ ਹੋਵੇ ਕਿ ਕਿਸਾਨ ਵੀਰ ਆਪਣਾ ਜਿਹੜਾ ਜੇ ਫਾਰਮ ਹੈ ਉਹ ਕਿੱਥੇ ਅਪਲਾਈ ਕਰ ਸਕਦੇ ਆ ਜਾਂ ਕਿੱਥੋਂ ਪ੍ਰਾਪਤ ਕਰ ਸਕਦੇ ਆ?
ਸੋ ਇਹਦੇ ਵਿੱਚ ਜੇ ਆਪਾਂ ਅੱਜ ਦੀ ਗੱਲ ਕਰੀਏ, ਹੁਣ ਆਪਣੇ ਕੋਲ ਬਹੁਤ ਹੀ ਸੁਨਹਿਰੀ ਮੌਕਾ, ਆਹ ਮੌਕਾ ਆਪਾਂ ਨੂੰ ਛੇ ਮਹੀਨਿਆਂ ਬਾਅਦ ਮਿਲਣਾ। ਭਾਵ ਕਿ ਜਦੋਂ ਫਸਲ ਆਈ ਆ, ਹੁਣ ਹਾੜੀ ਆਈ ਆ, ਅੱਗੇ ਸੋਣੀ ਨੇ ਆਉਣਾ, ਸੋ ਛੇ ਛੇ ਮਹੀਨਿਆਂ ਬਾਅਦ ਆਪਾਂ ਨੂੰ ਮੌਕਾ ਮਿਲਦਾ ਜੇ ਫਾਰਮ ਅਪਲਾਈ ਕਰਨ ਦਾ, ਜੇ ਫਾਰਮ ਪ੍ਰਾਪਤ ਕਰਨ ਦਾ। ਸੋ ਇਸ ਦੇ ਵਿੱਚ ਜੇ ਫਾਰਮ ਆੜ੍ਹਤੀਏ ਕੋਲੋਂ ਪ੍ਰਾਪਤ ਹੁੰਦਾ ਤੇ ਆੜ੍ਹਤੀਏ ਕੋਲੋਂ ਪ੍ਰਾਪਤ ਕਰਕੇ ਜੇ ਫਾਰਮ, ਹੁਣ ਕੁਝ ਫਸਲਾਂ ਹੁੰਦੀਆਂ ਜਿਨ੍ਹਾਂ ਦੀ ਸਰਕਾਰੀ ਖਰੀਦ ਨਹੀਂ ਹੁੰਦੀ, ਜਿਵੇਂ ਕਣਕ ਝੋਨੇ ਦੀ ਤਾਂ ਮੈਂ ਕਹਿ ਸਰਕਾਰੀ ਖਰੀਦ ਹੁੰਦੀ ਆ, ਆੜ੍ਹਤੀਆ ਜੇ ਫਾਰਮ ਕੱਟਦਾ, ਉਹ ਮੰਡੀ ਬੋਰਡ ਕੋਲ ਜਾਂਦਾ, ਵੈਰੀਫਾਈ ਹੁੰਦਾ ਤਾਂ ਅੱਗੇ ਪੇਮੈਂਟ ਕਿਸਾਨ ਦੇ ਖਾਤਿਆਂ ਦੇ ਵਿੱਚ ਪੈ ਜਾਂਦੀ ਆ। ਕੁਝ ਕੁ ਫਸਲਾਂ ਹੁੰਦੀਆਂ ਜਿਵੇਂ ਬਾਸਮਤੀ, ਜੋ ਜਿਵੇਂ ਆਪਣੇ ਦਾਲਾਂ ਹੋ ਗਈਆਂ ਜਿਨ੍ਹਾਂ ਦੀ ਸਰਕਾਰੀ ਖਰੀਦ ਨਹੀਂ ਹੋਊਗੀ, ਸਬਜ਼ੀਆਂ ਹੋ ਗਈਆਂ, ਸੋ ਉਹਨਾਂ ਦਾ ਜੇ ਫਾਰਮ ਕਈ ਵਾਰ ਕਿਸਾਨ ਪ੍ਰਾਪਤ ਨਹੀਂ ਕਰਦੇ। ਉਹਨਾਂ ਨੂੰ ਹੁੰਦਾ ਕਿ ਭਾਈ ਮੈਨੂੰ ਕੋਈ ਮੇਰੀ ਦੋ ਲੱਖ ਦੀ, ਤਿੰਨ ਲੱਖ ਦੀ ਬਾਸਮਤੀ ਵਿਕ ਗਈ ਤਾਂ ਮੈਂ ਜੇ ਫਾਰਮ ਕੀ ਪ੍ਰਾਪਤ ਕਰਨਾ, ਕੋਈ ਮੈਨੂੰ ਆਏਂ ਤਾਂ ਹੈ ਨਹੀਂ ਕੋਈ ਰੇਟ ਘੱਟ ਮਿਲਿਆ ਜਾਂ ਵੱਧ ਮਿਲਿਆ, ਮੈਨੂੰ ਉਹਨੇ ਰੇਟ ਅਦਾ ਕਰਕੇ ਮੈਂ ਮੈਨੂੰ ਮਿਲ ਗਈ ਆ ਤੇ ਮੈਂ ਅੱਗੇ ਜੇ ਫਾਰਮ ਕਿਉਂ ਕਟਵਾਵਾਂ। ਪਰ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਕਿਸਾਨ ਜੇ ਫਾਰਮ ਨਹੀਂ ਕਟਵਾਊਗਾ ਤਾਂ ਉਹਦਾ ਅੱਗੇ ਨੁਕਸਾਨ ਹੀ ਨੁਕਸਾਨ ਆ। ਜੇ ਫਾਰਮ 'ਚ ਕੀ ਹੁੰਦਾ, ਉਹਦਾ ਇੱਕ ਸਰਕਾਰੀ ਰਿਕਾਰਡ ਚੜ੍ਹਦਾ ਕਿ ਕਿਸਾਨ ਨੇ ਕਿਸ ਮੰਡੀ ਦੇ ਵਿੱਚ ਕਿਹੜੀ ਉਪਜ ਕਿਹੜੇ ਆੜ੍ਹਤੀਏ ਥਰੂ ਵੇਚੀ ਆ। ਹੁਣ ਜਿਵੇਂ ਬਾਸਮਤੀ ਦਾ ਕਿਸਾਨ ਨੇ ਜੇ ਫਾਰਮ ਕਟਵਾ ਲਿਆ ਆੜ੍ਹਤੀਏ ਥਰੂ, ਉਹ ਜੇ ਫਾਰਮ ਸਿੱਧਾ ਲੈ ਕੇ ਮਾਰਕੀਟ ਕਮੇਟੀ ਦੇ ਦਫ਼ਤਰ ਚਲਾ ਜਾਊਗਾ। ਉੱਥੇ ਦਫ਼ਤਰ ਦੇ ਵਿੱਚ ਜਾ ਕੇ ਕੋਈ ਵੀ ਉੱਥੇ ਮੁਲਾਜ਼ਮ ਬੈਠਾ ਹੋਊਗਾ ਕਿ ਮੈਂ ਫਲਾਨੇ ਆੜ੍ਹਤੀਏ ਥਰੂ ਮੇਰਾ ਜੇ ਫਾਰਮ ਕੱਟਿਆ ਗਿਆ ਤਾਂ ਮੇਰਾ ਜੇ ਫਾਰਮ ਆਨਲਾਈਨ ਕਰ ਦਿਓ।
ਉਹ ਮੰਡੀ ਬੋਰਡ ਦੇ ਮੁਲਾਜ਼ਮ ਉਹਦਾ J-ਫਾਰਮ ਆਨਲਾਈਨ ਕਰ ਦੇਣਗੇ ਤੇ ਉਹਦਾ ਇੱਕ ਰਿਕਾਰਡ ਚੜ੍ਹ ਜੂਗਾ। ਰਿਕਾਰਡ ਦੇ ਵਿੱਚ ਕੀ ਚੜੂਗਾ ਕਿ ਭਾਈ ਉਹਨੇ ਬਾਸਮਤੀ ਵੇਚੀ ਆ। ਇਦਾਂ ਹੀ ਜੇ ਉਹ ਸਬਜ਼ੀਆਂ ਉਗਾਉਂਦਾ, ਮੰਡੀ ਦੇ ਵਿੱਚ ਆਪਦੀ ਸਬਜ਼ੀ ਵੇਚੀ, ਨਾਲ ਦੀ ਨਾਲ ਆੜ੍ਹਤੀਏ ਕੋਲੋਂ ਜੋ ਵੀ ਉੱਥੇ ਆੜ੍ਹਤੀਆ ਹੋਇਆ ਉਸ ਤੋਂ J-ਫਾਰਮ ਲਿੱਤਾ, ਮੰਡੀ ਬੋਰਡ ਦੇ ਦਫ਼ਤਰ ਦਿੱਤਾ ਤੇ ਆਪਦਾ ਸਰਕਾਰੀ ਰਿਕਾਰਡ ਆਨਲਾਈਨ ਕਰਾਤਾ। ਇੱਥੇ ਸਿਰਫ ਆਹ ਮਕਸਦ ਨਹੀਂ, J-ਫਾਰਮ ਜ਼ਿਆਦਾਤਰ ਕੀ ਆ, ਕਿਸਾਨ ਵੀਰਾਂ ਨੂੰ ਲੱਗਦਾ J-ਫਾਰਮ ਸਿਰਫ ਕਣਕ ਝੋਨੇ ਨਾਲ ਰਿਲੇਟਡ ਆ। J-ਫਾਰਮ ਹਰੇਕ ਉਪਜ ਨਾਲ ਰਿਲੇਟਡ ਆ, ਨਿੱਕੀ ਤੋਂ ਨਿੱਕੀ ਉਪਜ ਤੋਂ ਲੈ ਕੇ ਕਣਕ ਝੋਨੇ ਵੱਡੀਆਂ ਉਪਜਾਂ ਤੱਕ ਸਾਰੇ ਤੱਕ J-ਫਾਰਮ ਦੀ ਮਹੱਤਤਾ ਸਾਰੇ ਉੱਥੇ ਲੋੜੀਂਦਾ ਹੁੰਦਾ।
ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ J-ਫਾਰਮ ਕਿਸਾਨ ਨੇ ਕਟਵਾ ਲਿਆ, ਉਹ ਕਿਹੜੇ-ਕਿਹੜੇ ਮਹਿਕਮਿਆਂ ਤੋਂ ਜਾਂ ਕਿਹੜੀਆਂ-ਕਿਹੜੀਆਂ ਸਰਕਾਰੀ ਸਕੀਮਾਂ ਦਾ ਜਿਹੜਾ ਲਾਭ ਹੈ ਉਹ ਉਠਾ ਸਕਦਾ?
J-ਫਾਰਮ ਕਟਵਾ ਕੇ ਕਿਸਾਨ ਨੇ ਆਪਦਾ ਰਿਕਾਰਡ ਆਨਲਾਈਨ ਸਰਕਾਰ ਕੋਲ ਕਰਵਾਤਾ ਤੇ ਉਹ ਅਨੇਕਾਂ ਹੀ ਸਕੀਮਾਂ ਦਾ ਲਾਭ ਲੈ ਸਕਦਾ। ਜਿਵੇਂ ਤੁਹਾਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਆਯੁਸ਼ਮਾਨ ਸਿਹਤ ਬੀਮਾ ਯੋਜਨਾ ਵਾਲੇ ਕਾਰਡ ਬਣਦੇ ਆ, ਉਹ ਕਿੰਨਾਂ ਦੇ ਬਣਦੇ ਆ? ਕਈ ਵਾਰ ਜ਼ਿਮੀਂਦਾਰ ਐ ਸੋਚ ਲੈਂਦਾ ਕਿ ਮੈਂ ਭਾਈ ਮੈਂ ਤਾਂ ਜੱਟ ਸਿੱਖ ਹਾਂ, ਜਨਰਲ ਕੈਟੇਗਰੀ ਨਾਲ ਸੰਬੰਧਿਤ ਰੱਖਦਾ, ਤਾਂ ਮੇਰਾ ਤਾਂ ਆਹ ਕਾਰਡ ਸਹੂਲਤ ਮੈਨੂੰ ਨਹੀਂ ਮਿਲਣੀ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਕਿਸਾਨ ਵੀਰਾਂ ਨੂੰ ਵੀ ਉਹ J-ਫਾਰਮ ਦੇ ਰਾਹੀਂ ਸਹੂਲਤ ਮਿਲਦੀ ਆ, ਉਹ ਆਪਦਾ ਅਪਲਾਈ ਕਰਨ J-ਫਾਰਮ। ਜੇਕਰ ਉਹਨਾਂ ਦਾ J-ਫਾਰਮ ਆਨਲਾਈਨ ਆ ਤਾਂ ਅਪਲਾਈ ਹੋਊਗਾ। ਹੁਣ ਇਹਦੇ ਵਿੱਚ ਕਈ ਕਿਸਾਨ ਆ ਜਾਂਦੇ, ਨਰਮੇ ਵਾਲੇ ਕਿਸਾਨ ਆ ਜਾਂਦੇ ਆ, ਜਿਹੜੇ ਆਪਦਾ J-ਫਾਰਮ ਨਰਮਾ ਆਪਣਾ ਪ੍ਰਾਈਵੇਟ ਜਿਨਿੰਗ ਮਿਲ ਦੇ ਵਿੱਚ ਮਿਲ ਗਿਆ, ਉੱਥੋਂ ਉਹਨਾਂ J-ਫਾਰਮ ਨਹੀਂ ਲਿੱਤਾ ਗਾ, ਆਨਲਾਈਨ ਨਹੀਂ ਕਰਵਾਇਆ ਗਾ, ਉਹ ਪਹਿਲਾਂ ਮਾਰਕੀਟ ਕਮੇਟੀ ਦਫ਼ਤਰ ਜਾ ਕੇ ਆਨਲਾਈਨ ਕਰਾਉਣ, ਰਿਕਾਰਡ ਚੜ੍ਹ ਜੂਗਾ ਤੇ ਨਾਲ ਦੀ ਨਾਲ ਇਸ ਸਕੀਮ ਦਾ ਲਾਭ, ਆਯੁਸ਼ਮਾਨ ਸਿਹਤ ਬੀਮਾ ਯੋਜਨਾ ਦਾ ਲਾਭ ਲੈ ਸਕਦਾ। ਉਸ ਤੋਂ ਬਾਅਦ ਇੱਕ ਮੈਂ ਦੂਜੇ ਲਾਭ ਦੀ ਗੱਲ ਕਰਦਾ, ਜਿਵੇਂ ਕਿ ਆਪਣੇ ਮਹਿਕਮੇ ਵਿੱਚ, ਖੇਤੀਬਾੜੀ ਮਹਿਕਮੇ ਦੇ ਵਿੱਚ ਕਈ ਸਹੂਲਤਾਂ ਕਿਸਾਨਾਂ ਨੂੰ ਸਬਸਿਡੀ ਤੇ, ਖੇਤੀਬਾੜੀ ਮਸ਼ੀਨਰੀ ਕਹਿ ਲਓ, ਜਿਪਸਮ ਕਹਿ ਲਓ, ਕਣਕ ਕਹਿ ਲਓ, ਨਰਮੇ ਦੇ ਫਾਰਮਾਂ ਤੇ ਵੀ ਆਪਾਂ ਸਬਸਿਡੀ ਦੇ ਰਹੇ ਹਾਂ, ਬੀਜ ਦੇ ਪੈਕਟਾਂ ਤੇ ਸਬਸਿਡੀ ਦੇ ਰਹੇ ਹਾਂ। ਸੋ ਉਹਦੇ ਵਿੱਚ ਵੀ ਕਿਸਾਨ ਜੇ ਉਹਦਾ J-ਫਾਰਮ ਆਨਲਾਈਨ ਆ, ਐਗਰੀ ਮਸ਼ੀਨਰੀ ਪੋਰਟਲ ਤੇ ਉਹਦੀ ਆਈਡੀ ਬਣੀ ਹੋਈ ਆ, ਨਾਲ ਦੀ ਨਾਲ ਉਹਨਾਂ ਦਾ ਆਧਾਰ ਕਾਰਡ ਭਰਨਾ, ਉਹਨੂੰ ਚਾਰ ਪੰਜ ਅੱਖਰਾਂ ਦਾ O T P ਆ ਜਾਣਾ, ਉਹਨੇ ਆਨਲਾਈਨ ਕਰਕੇ ਨਾਲ ਦੀ ਨਾਲ ਆਪਦਾ ਬਿੱਲ ਅਪਲੋਡ ਕਰ ਦੂਗਾ ਤੇ ਸਹੂਲਤ ਲੈਣ ਦਾ ਹੱਕਦਾਰ ਹੋ ਜਾਊਗਾ। ਜੇਕਰ ਉਹਦਾ J-ਫਾਰਮ ਉਹਨੇ ਨਹੀਂ ਕਟਵਾਇਆ ਹੋਇਆ ਪਹਿਲਾਂ ਤੋਂ, ਉਹਨੂੰ ਜਾ ਕੇ ਕਿਤੇ ਅਨਾਜ ਖਰੀਦ ਪੋਰਟਲ ਤੇ ਆਪਦੀ ਆਈਡੀ ਬਣਾਉਣੀ ਪਊਗੀ, ਖਾਤਾ ਚੜਾਉਣਾ ਪੈਣਾ, ਉਹ ਲੰਬਾ ਕੰਮ ਹੋ ਜਾਂਦਾ। ਸੋ ਕਿਸਾਨ ਵੀਰ ਇਹਨਾਂ ਕੰਮਾਂ ਤੋਂ ਭੱਜਦੇ ਆ ਤਾਂ ਉਹ ਸਰਕਾਰੀ ਸਹੂਲਤ ਦਾ ਲਾਭ ਲੈਣ ਤੋਂ ਰਹਿ ਜਾਂਦਾ। ਕਈ ਵਾਰ ਆਪਾਂ ਪਿੰਡਾਂ 'ਚ ਜਾਂਦੇ ਆ, ਆਪਾਂ ਨੂੰ ਕੀ ਕਹਿੰਦੇ ਕਿ ਕੁਛ ਤਾਂ ਤੁਹਾਡੇ ਜ਼ਿਮੀਂਦਾਰ ਚਹੇਤੇ ਹੈਗੇ ਆ, ਉਹ ਕਣਕ ਵੀ ਲੈ ਗਿਆ, ਝੋਨੇ ਤੇ ਸਿੱਧੀ ਬਿਜਾਈ ਤੇ ਵੀ ਸਬਸਿਡੀ ਲੈ ਲਈ, ਉਹਨੂੰ ਖੇਤੀਬਾੜੀ ਮਸ਼ੀਨਰੀ ਵੀ ਨਿਕਲ ਗਈ, ਉਹ ਅਗਲੀ ਵਾਰ ਜਿਪਸਮ ਵੀ ਉਹਨੂੰ ਮਿਲ ਜੂਗਾ, ਅਸੀਂ ਤਾਂ ਉੱਥੇ ਦੇ ਉੱਥੇ ਆ, ਸਾਨੂੰ ਤਾਂ ਕੋਈ ਬੀਜ ਨਹੀਂ ਮਿਲਿਆਗਾ। ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਇਦਾਂ ਦੇ ਕਿਸਾਨ ਵੀਰ ਫਾਇਦਾ ਲੈਣ ਤੋਂ ਤਾਂ ਹੀ ਵਾਂਝੇ ਲੈ ਰਹਿ ਜਾਂਦੇ ਆ, ਉਹਨਾਂ ਦਾ J-ਫਾਰਮ ਆਨਲਾਈਨ ਨਹੀਂ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਜਦੋਂ ਆਧਾਰ ਕਾਰਡ ਭਰਦੇ ਆ ਉੱਤੇ ਆ ਜਾਂਦਾ ਕਿ you are not applicable to apply this subsidy. ਉਹ ਤਾਂ ਹੀ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਰਿਕਾਰਡ ਹੀ ਨਹੀਂ ਆਨਲਾਈਨ ਕਰਾਇਆ। ਜੇ ਰਿਕਾਰਡ ਆਨਲਾਈਨ ਕਰਾਉਣਗੇ, ਸਾਰੀਆਂ ਦੀਆਂ ਸਾਰੀਆਂ ਸਬਸਿਡੀਆਂ ਦਾ ਲਾਭ ਲੈਣ ਦੇ ਇਹ ਭਾਗੀਦਾਰੀ ਬਣ ਜਾਣਗੇ।
ਸੋ ਇਸ ਤੋਂ ਬਿਨਾਂ ਇੱਕ ਗੱਲ ਹੋਰ ਦੱਸਿਓ ਵੀ ਜਿਹੜਾ ਕਿਸਾਨ ਹੈ, ਉਹ ਕੇਵਲ ਆਪਣੇ ਨਾਮ ਤੇ ਜਿਹੜਾ J-ਫਾਰਮ ਕਟਵਾਵੇ ਜਾਂ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਹੋਰ ਮੈਂਬਰ ਦੇ ਨਾਮ ਦੇ ਉੱਪਰ ਵੀ J-ਫਾਰਮ ਕਟਵਾ ਸਕਦਾ ਹੈ?
ਦੇਖੋ, ਆਪਣੇ ਪੰਜਾਬ ਦੇ ਵਿੱਚ ਕੀ ਆ ਕਿ ਪਿਤਾ ਨੇ, ਪਿਓ ਨੇ ਆਪਦੇ ਸਾਰੇ ਘਰ ਦੇ ਮੈਂਬਰਾਂ ਦੇ ਨਾਂ ਤੇ ਜ਼ਮੀਨ ਕਰਵਾ ਕਰ ਰੱਖੀ ਆ, ਪਰ ਜਦੋਂ ਫਸਲ ਵੇਚਣ ਦੀ ਗੱਲ ਹੁੰਦੀ ਆ ਤਾਂ ਪਿਓ ਕਹਿੰਦਾ ਮੈਂ ਆਪਦੇ ਨਾਂ ਤੇ ਵੇਚੂੰਗਾ, ਮੁੰਡਿਆਂ ਦੇ ਨਾਂ ਤੇ ਨਹੀਂ ਵੇਚਦਾ, ਘਰ ਦੇ ਦੇ ਨਾਂ ਤੇ ਨਹੀਂ ਵੇਚਦਾ ਗਾ। ਪਰ ਆਪਾਂ ਨੂੰ ਹੁਣ ਅਜਿਹੇ ਸਮੇਂ ਦੇ ਵਿੱਚ ਇਦਾਂ ਦੀ ਮਾਨਸਿਕਤਾ ਨੂੰ ਬਦਲਣ ਦੀ ਲੋੜ ਆ। ਮੈਂ ਕਹਿਣਾ ਚਾਹੁੰਦਾ ਕਿ ਕਿਸਾਨ ਨੂੰ ਆਪਦੇ ਸਾਰੇ ਘਰ ਦੇ ਮੈਂਬਰਾਂ ਦੇ ਨਾਂ ਤੇ, ਜਿਨ੍ਹਾਂ ਦੇ ਨਾਂ ਤੇ ਜ਼ਮੀਨ ਹੈਗੀ ਆ, ਆਪਦੇ ਨਾਂ ਤੇ, ਉਹਨਾਂ ਦੇ ਨਾਂ ਤੇ ਵੇਚਣੀ ਚਾਹੀਦੀ ਹੈ, ਤਾਂ ਜੋ ਉਹਨਾਂ ਦੇ ਇੱਕ ਸਰਕਾਰੀ ਰਿਕਾਰਡ ਆਨਲਾਈਨ ਹੋਵੇ ਤੋਂ ਜਿਹੜੀਆਂ ਸਾਰੀਆਂ ਹੀ ਸਰਕਾਰੀ ਸਬਸਿਡੀਆਂ ਦਾ ਲਾਭ ਲੈ ਸਕਣ।
ਸੋ ਇਹ ਸਨ ਡਾਕਟਰ ਨਰਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਇਸ ਵਿਸ਼ੇ ਬਾਰੇ ਬਹੁਤ ਹੀ ਜਿਹੜੀ ਵਧੀਆ ਤੇ ਵਿਸਥਾਰਪੂਰਵਕ ਜਾਣਕਾਰੀ ਆਪਣੇ ਨਾਲ ਸਾਂਝੀ ਕੀਤੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਕਿਸਾਨ ਵੀਰ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਉੱਪਰ J-ਫਾਰਮ ਕਟਵਾ ਕੇ ਸੋ ਵੱਖ-ਵੱਖ ਸਰਕਾਰੀ ਸਕੀਮਾਂ ਦਾ ਜਿਹੜਾ ਉਹ ਲਾਭ ਉਠਾਉਣਗੇ। ਸੋ ਅੰਤ ਵਿੱਚ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਸਾਡੇ ਇਸ ਖੇਤੀਬਾੜੀ ਨਾਲ ਸੰਬੰਧਿਤ YouTube channel ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਸੋ ਬਹੁਤ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।